ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਦੋਂ ਇੱਕ ਪਿਤਾ ਆਪਣੀ ਧੀ ਨੂੰ ਲੱਗਿਆ ਜ਼ਮੀਨ ਦੇ ਵਿੱਚ ਦਫਨ ਕਰਨ। ਜੀ ਹਾਂ, ਪਿੰਡ 'ਚ ਰਹਿਣ ਵਾਲਾ ਗੁਰਚਰਨ ਸਿੰਘ ਇੱਕ ਮੱਧਮ ਵਰਗੀ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਬਚਪਨ ਤੋਂ ਹੀ ਉਸਦੇ ਮਨ ਵਿੱਚ ਇਹ ਗੱਲ ਬਿਠਾਈ ਗਈ ਸੀ ਕਿ ਧੀਆਂ ਪਰਾਇਆ ਧਨ ਹੁੰਦੀਆਂ ਹਨ ਅਤੇ ਜਿਵੇਂ-ਜਿਵੇਂ ਉਹ ਵੱਡੀਆਂ ਹੁੰਦੀਆਂ ਹਨ, ਤਿਵੇਂ-ਤਿਵੇਂ ਪਰਿਵਾਰ ਦੀ ਇੱਜ਼ਤ ਉਹਨਾਂ ਨਾਲ ਜੁੜ ਜਾਂਦੀ ਹੈ। ਉਸ ਦੀ ਪਤਨੀ ਰਾਜੋ, ਜੋ ਦਿਲੋਂ ਆਪਣੀ ਧੀ ਦਾ ਪਿਆਰ ਕਰਦੀ ਹੁੰਦੀ ਸੀ ਤੇ ਕਈ ਵਾਰ ਗੁਰਚਰਨ ਦੀ ਸੋਚ ਬਦਲਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਹਮੇਸ਼ਾ ਸਮਾਜ ਦੀਆਂ ਲਕੀਰਾਂ ਦੇ ਵਿੱਚ ਫਸਿਆ ਰਿਹਾ। ਉਹਨਾਂ ਦੀ ਧੀ ਰੂਪੀ, ਜਿਸ ਨੇ ਬਚਪਨ ਤੋਂ ਹੀ ਆਪਣੇ ਮਾਪਿਆਂ ਨੂੰ ਆਪਣੇ ਨੰਨ੍ਹੇ ਹੱਥਾਂ ਨਾਲ ਹੰਝੂ ਪੂੰਝਦੇ ਦੇਖਿਆ, ਹੁਣ ਪੰਦਰਾਂ ਸੋਲਾਂ ਸਾਲ ਦੀ ਹੋ ਗਈ। ਰੂਪੀ ਨਿਰੀ ਭੋਲੀ ਭਾਲੀ ਤੇ ਪਿਆਰੀ ਸੀ। ਉਹ ਆਪਣੇ ਪਿਤਾ ਦੀ ਬਹੁਤ ਇੱਜ਼ਤ ਕਰਦੀ। ਹਰ ਰੋਜ਼ ਉਹ ਆਪਣੇ ਪਿਤਾ ਨੂੰ ਵੇਖਦੀ। ਉਹ ਕਦੇ ਕੰਧ ਵੱਲ ਵੇਖਦੇ ਤੇ ਕਦੇ ਧੀ ਵੱਲ, ਕਦੇ ਗਹਿਣਿਆਂ ਬਾਰੇ ਗੱਲ ਕਰਦੇ ਤੇ ਕਦੇ ਆਪਣੀਆਂ ਮੁਸ਼ਕਲਾਂ 'ਚ ਗੁੰਮ ਹੋ ਜਾਂਦੇ, ਕਿਉਂਕਿ ਧੀ ਹੋਣ ਤੋਂ ਬਾਅਦ ਉਹਨਾਂ ਨੂੰ ਫਿਕਰ ਇਹ ਸਤਾਉਂਦਾ ਸੀ ਕਿ ਅਸੀਂ ਹੁਣ ਕੰਧ ਵੱਲ ਦੇਖੀਏ ਜਾਂ ਫਿਰ ਧੀ ਵੱਲ ਦੇਖੀਏ, ਕਿਉਂਕਿ ਉਹਨਾਂ ਨੂੰ ਫਿਕਰ ਇਹ ਸਤਾਉਂਦਾ ਸੀ ਕਿ ਜ਼ਮਾਨਾ ਬਹੁਤ ਮਾੜਾ ਹੋ ਗਿਆ ਹੈ ਤੇ ਸਾਡੀ ਧੀ ਜੋ ਕਿ ਵੱਡੀ ਹੁੰਦੀ ਜਾ ਰਹੀ ਹੈ ਤੇ ਲੋਕ ਭੈੜੀਆਂ ਭੈੜੀਆਂ ਨਜ਼ਰਾਂ ਰੱਖਦੇ ਨੇ, ਤਾਂ ਹੁਣ ਇਸ ਦਾ ਹੱਲ ਉਹ ਕੀ ਕਰੇ, ਕਿਉਂਕਿ ਘਰ ਦੇ ਵਿੱਚ ਜੋ ਹਾਲਾਤ ਸੀ ਬਹੁਤ ਮਾੜੇ ਸੀ ਅਤੇ ਉਸ ਨੂੰ ਇਹ ਵੀ ਫਿਕਰ ਸਤਾਉਂਦਾ ਸੀ ਕਿ ਦਾਜ ਦੇ ਲੋਭੀ ਦਾਜ ਲਏ ਬਿਨਾਂ ਤਾਂ ਵਿਆਹ ਵੀ ਨਹੀਂ ਕਰਦੇ। ਗੁਰਚਰਨ ਸਿੰਘ ਹਮੇਸ਼ਾ ਇਹੀ ਸੋਚਦਾ ਸੀ ਕਿ ਜਦ ਤੱਕ ਧੀ ਘਰ ਵਿੱਚ ਰਹੇਗੀ ਲੋਕ ਗੱਲਾਂ ਕਰਨਗੇ, ਕੋਈ ਅਣਹੋਣੀ ਹੋ ਗਈ ਤਾਂ ਲੋਕ ਕੁਝ ਕਹਿ ਬੈਠੇ ਤਾਂ ਕੀ ਮੈਂ ਇਸ ਬੋਝ ਨੂੰ ਸਾਰੀ ਉਮਰ ਝੱਲ ਸਕਾਂਗਾ। ਇਹ ਗੱਲਾਂ ਉਸ ਦੇ ਮਨ ਵਿੱਚ ਹਮੇਸ਼ਾ ਗੂੰਜਦੀਆਂ ਰਹਿੰਦੀਆਂ। ਇੱਕ ਰਾਤ ਉਹ ਬਹੁਤ ਸੋਚ ਵਿੱਚ ਪੈ ਗਿਆ, ਨਹੀਂ, ਇਹ ਹੌਲੀ-ਹੌਲੀ ਘਰ ਦੀ ਅੱਗ ਬਣ ਜਾਵੇਗੀ। ਸਾਡੇ ਲਈ ਸਭ ਤੋਂ ਵਧੀਆ ਇਹੀ ਹੈ ਕਿ ਉਹਨਾਂ ਦੇ ਚਿਹਰੇ ਤੇ ਇੱਕ ਨਿਰਦਾ ਦੁੱਖ ਛਾਇਆ ਸੀ। ਉਸ ਨੇ ਇੱਕ ਵਾਰ ਆਪਣੀ ਪਤਨੀ ਵੱਲ ਦੇਖਿਆ ਜੋ ਧੀ ਨੂੰ ਪਿਆਰ ਨਾਲ ਸਹਿਲਾ ਰਹੀ ਸੀ। ਨਹੀਂ, ਮੈਂ ਕਚਕਚਾ ਨਹੀਂ ਕਰ ਸਕਦਾ, ਮੈਂ ਬੇਹੱਦ ਪਿਆਰ ਕਰਦਾ ਇਸ ਨੂੰ, ਪਰ ਲੋਕ ਕੀ ਸੋਚਣਗੇ। ਉਸ ਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਆਉਂਦੇ ਸੀ। ਉਹ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਸੀ ਕਿ ਸ਼ਾਇਦ ਮੈਂ ਆਪਣੀ ਧੀ ਦੀ ਰੱਖਿਆ ਨਹੀਂ ਕਰ ਸਕਣੀ, ਕਿਉਂਕਿ ਮੈਂ ਗਰੀਬ ਹਾਂ, ਲਾਚਾਰ ਹਾਂ, ਕਿਉਂਕਿ ਗਰੀਬ ਦੀ ਧੀ ਦੀ ਇੱਜ਼ਤ ਦੇ ਉੱਪਰ ਤਾਂ ਹਰ ਕੋਈ ਨਜ਼ਰ ਰੱਖਦਾ ਹੈ। ਸਾਡੇ ਤਾਂ ਘਰ ਦਾ ਦਰਵਾਜ਼ਾ ਵੀ ਨਹੀਂ, ਸਾਡੇ ਤਾਂ ਘਰ ਦੀਆਂ ਕੰਧਾਂ ਵੀ ਛੋਟੀਆਂ ਨੇ, ਲੋਕ ਕੀ ਕਹਿਣਗੇ, ਮੇਰੀ ਧੀ ਜਵਾਨ ਹੁੰਦੀ ਜਾਂਦੀ ਹੈ, ਜੇ ਮੇਰੀ ਧੀ ਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਅਣਹੋਣੀ ਹੋਈ ਤਾਂ ਮੈਂ ਤਾਂ ਬਿਲਕੁਲ ਜਿਉਂਦੇ ਜੀ ਹੀ ਮਾਰਿਆ ਜਾਵਾਂਗਾ। ਅਗਲੇ ਦਿਨ ਸਵੇਰੇ ਸਵੇਰੇ ਹੀ ਗੁਰਚਰਨ ਨੇ ਇੱਕ ਕੁਹਾੜੀ ਚੁੱਕੀ ਅਤੇ ਧੀ ਦਾ ਹੱਥ ਫੜਿਆ ਤੇ ਕਿਹਾ, ਆ ਰੂਪੀ, ਅੱਜ ਮੈਂ ਤੈਨੂੰ ਇੱਕ ਖੂਬਸੂਰਤ ਥਾਂ ਵਿਖਾਉਣ ਲੈ ਕੇ ਜਾ ਰਿਹਾ। ਧੀ ਦੇ ਮਾਸੂਮ ਤਰੀਕੇ ਨਾਲ ਪਿਤਾ ਦੇ ਪਿੱਛੇ ਪਿੱਛੇ ਚੱਲ ਪਈ। ਗੁਰਚਰਨ ਸਿੰਘ ਅੱਗੇ ਅੱਗੇ ਚੱਲ ਰਿਹਾ ਸੀ ਅਤੇ ਰੂਪੀ ਉਸ ਦੇ ਪੈਰਾਂ ਦੇ ਨਿਸ਼ਾਨਾਂ ਦੇ ਉੱਪਰ ਚੱਲ ਰਹੀ ਸੀ। ਉਹ ਖੁਸ਼ ਸੀ ਕਿ ਕੀ ਪਿਤਾ ਉਹਨੂੰ ਘਰੋਂ ਬਾਹਰ ਲੈ ਕੇ ਜਾ ਰਹੇ ਨੇ। ਰਾਹ ਵਿੱਚੋਂ ਚਿੜੀਆਂ ਦੇ ਗੀਤ ਸੁਣਦੀ ਗਈ, ਆਪਣੇ ਪਿਤਾ ਦੀ ਚੁੱਪਤਾਈ ਤੇ ਅਚਰਜ ਕਰਦੀ ਗਈ। ਉਸ ਦਾ ਪਿਤਾ ਗੁਰਚਰਨ ਸਿੰਘ ਚੁੱਪ ਸੀ। ਉਸ ਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਦੇ ਸੀ ਅਤੇ ਉਹ ਸੋਚੀ ਜਾ ਰਿਹਾ ਸੀ ਕਿ ਮੈਂ ਜੋ ਕੁਝ ਕਰਨ ਜਾ ਰਿਹਾ ਹਾਂ, ਕੀ ਮੈਂ ਸਹੀ ਕਰਨ ਜਾ ਰਿਹਾ ਹਾਂ? ਕੀ ਉਸ ਦੇ ਲਈ ਉਸ ਦੀ ਜ਼ਮੀਰ ਮੰਨ ਰਹੀ ਸੀ? ਕਿ ਉਸਨੇ ਜੋ ਮਨ ਦੇ ਵਿੱਚ ਧਾਰ ਲਿਆ, ਜੋ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਹੁਣ ਅੱਗੇ ਆਪਣੇ ਤਰੀਕੇ ਦੇ ਨਾਲ ਕਰਾਂਗਾ ਜੋ ਵੀ ਕਰਾਂਗਾ, ਜੋ ਕੁਝ ਕਰਨ ਜਾ ਰਿਹਾ ਸੀ ਉਹ ਸਹੀ ਕਰਨ ਜਾ ਰਿਹਾ ਸੀ। ਉਸਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਆਉਂਦੇ ਸੀ। ਉਸਨੇ ਸੋਚਿਆ ਕਿ ਇਹ ਸਭ ਕੁਝ ਮੈਂ ਕਰਾਂਗਾ, ਕਿ ਰੱਬ ਮੈਨੂੰ ਇਸ ਦੇ ਲਈ ਮਾਫ ਕਰ ਦੇਵੇਗਾ? ਜੰਗਲ ਵਿੱਚ ਜਾ ਕੇ ਗੁਰਚਰਨ ਨੇ ਇੱਕ ਥਾਂ ਚੁਣਿਆ ਅਤੇ ਆਪਣੀ ਧੀ ਰੂਪੀ ਨੂੰ ਕਿਹਾ ਕਿ ਰੂਪੀ, ਤੂੰ ਇੱਥੇ ਬੈਠ ਜਾ। ਉਸਨੇ ਆਪਣੀ ਕੁਹਾੜੀ ਨਾਲ ਟੋਆ ਪੁੱਟਣ ਲੱਗਿਆ ਤੇ ਧੀ ਨੇ ਉਤਸ਼ਾਹ ਨਾਲ ਪੁੱਛਿਆ, ਪਿਤਾ ਜੀ, ਇਹ ਕੀ ਕਰ ਰਹੇ ਹੋ? ਉਸਨੇ ਬਿਨਾਂ ਵੇਖੇ ਕਿਹਾ, ਕੁਛ ਨਹੀਂ ਧੀਏ, ਇੱਕ ਨਵੀਂ ਥਾਂ ਬਣਾ ਰਿਹਾ। ਉਸਦੇ ਮੂੰਹ ਤੇ ਮਿੱਟੀ ਉਛਲ ਕੇ ਪੈ ਗਈ। ਰੂਪੀ ਨੇ ਪਿਆਰ ਨਾਲ ਉਹਨਾਂ ਦੀ ਦਾੜ੍ਹੀ ਸਾਫ਼ ਕਰਨੀ ਸ਼ੁਰੂ ਕੀਤੀ, ਪਰ ਗੁਰਚਰਨ ਨੇ ਗੁੱਸੇ ਨਾਲ ਕਿਹਾ, ਪਰੇ ਜਾ ਕੇ ਬੈਠ, ਮੇਰੇ ਕੋਲ ਨਾ। ਧੀ ਹੱਸ ਕੇ ਪਿੱਛੇ ਹੋ ਗਈ। ਕੁਝ ਸਮੇਂ ਬਾਅਦ ਜਦ ਮਿੱਟੀ ਹੋਰ ਉਛਲੀ, ਉਹ ਆਪਣੇ ਪਿਤਾ ਦਾ ਚਿਹਰਾ ਸਾਫ਼ ਕਰਨ ਲੱਗ ਪਈ। ਗੁਰਚਰਨ ਦੇ ਅੰਦਰੋਂ ਅੰਦਰੀ ਭੁਚਾਲ ਆ ਗਿਆ। ਇਹ ਧੀ ਜਿਸ ਨੂੰ ਮੈਂ ਮਾਰਨ ਆਇਆ ਸੀ, ਇਹ ਤਾਂ ਮੇਰੇ ਨਾਲ ਇੰਨਾ ਪਿਆਰ ਕਰਦੀ ਹੈ, ਇਹ ਤਾਂ ਮੇਰਾ ਹੀ ਸਹਾਰਾ ਹੈ। ਉਸ ਦੇ ਹੱਥ ਕੰਬਣ ਲੱਗ ਗਏ। ਉਛਲਦੀ ਮਿੱਟੀ ਦੀ ਥਾਂ ਹੁਣ ਹੰਝੂ ਵਹਿਣ ਲੱਗ ਪਏ। ਉਸਨੇ ਕੁਹਾੜੀ ਸੁੱਟ ਦਿੱਤੀ ਅਤੇ ਧੀ ਨੂੰ ਗਲੇ ਲਾ ਲਿਆ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਪਿਆ। ਮੈਂ ਤੈਨੂੰ ਮਾਰਨ ਆਇਆ ਸੀ ਰੂਪੀ, ਪਰ ਮੈਂ ਤੇਰੇ ਪਿਆਰ ਦੇ ਅੱਗੇ ਹਾਰ ਗਿਆ। ਮੈਂ ਭੁੱਖਾ ਰਹਿ ਲੂੰ, ਮਿਹਨਤ ਕਰ ਲੂੰ, ਪਰ ਤੈਨੂੰ ਕਦੇ ਵੀ ਭੁੱਖਾ ਨਹੀਂ ਰਹਿਣ ਦੇਵਾਂਗਾ। ਉਸ ਤੋਂ ਬਾਅਦ ਉਹ ਆਪਣੀ ਧੀ ਦੇ ਗਲ ਲੱਗ ਕੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਉਸ ਨੂੰ ਆਪਣੀ ਕੀਤੀ ਗਲਤੀ ਦਾ ਅਹਿਸਾਸ ਹੋਣ ਲੱਗ ਜਾਂਦਾ ਹੈ ਅਤੇ ਉਸਨੇ ਆਪਣੀ ਧੀ ਨੂੰ ਕਿਹਾ ਕਿ ਇਹ ਸਮਾਜ ਚਾਹੇ ਮੈਨੂੰ ਕੁਝ ਵੀ ਕਹੇ, ਇਹ ਸਮਾਜ ਚਾਹੇ ਮੈਨੂੰ ਕੁਝ ਵੀ ਕਵੇ, ਕੁਝ ਵੀ ਬੋਲੀ ਜਾਵੇ, ਪਰ ਮੈਂ ਆਪਣੀ ਧੀ ਦੇ ਅੱਗੇ ਇੱਕ ਸ਼ਸਤਰ ਬਣ ਕੇ ਖੜਾਂਗਾ। ਉਸ ਦਿਨ ਤੋਂ ਗੁਰਚਰਨ ਨੇ ਲੋਕਾਂ ਦੀ ਪਰਵਾਹ ਕਰਨੀ ਛੱਡ ਦਿੱਤੀ। ਉਹ ਸਮਝ ਗਿਆ ਕਿ ਧੀਆਂ ਪਰਾਇਆ ਧਨ ਨਹੀਂ, ਘਰ ਦੀ ਛਾਂ ਹੁੰਦੀਆਂ ਨੇ। ਜੀ ਹਾਂ ਦੋਸਤੋ, ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਦੇ-ਕਦੇ ਸਮਾਜ ਦੀਆਂ ਜੰਜੀਰਾਂ ਤੋਂ ਵੱਧ ਕੇ ਰਿਸ਼ਤਿਆਂ ਦੀ ਮਿਆਰ ਬੇਹੱਦ ਮਹੱਤਵਪੂਰਨ ਹੁੰਦੀ ਹੈ। ਉਸਨੇ ਜੋ ਇਹ ਸੋਚਿਆ ਕਿ ਉਸ ਦੀ ਧੀ ਜੋ ਉਸ ਨੂੰ ਬਦਨਾਮ ਕਰੇਗੀ, ਉਸ ਨੂੰ ਨਿਲਾਮ ਕਰੇਗੀ, ਇੱਦਾਂ ਦੇ ਬਹੁਤ ਸਾਰੇ ਉਸ ਦੇ ਮਨ ਵਿੱਚ ਸਵਾਲਾਤ ਆਉਂਦੇ ਸੀ, ਪਰ ਹੁਣ ਜਦੋਂ ਉਸ ਮੋੜ ਦੇ ਉੱਪਰ ਆ ਕੇ ਉਸ ਨੂੰ ਆਪਣੇ ਧੀ ਦੀ ਹਕੀਕਤ ਪਤਾ ਲੱਗੀ ਕਿ ਉਹ ਤਾਂ ਅਸਲ ਦੇ ਵਿੱਚ ਬਹੁਤ ਪਿਆਰ ਕਰਦੀ ਸੀ ਉਸ ਨੂੰ, ਤਾਂ ਉਸ ਨੂੰ ਆਪਣੇ ਕੀਤੇ ਤੇ ਅਤੇ ਆਪਣੀ ਸੋਚ ਦੇ ਉੱਪਰ ਬਹੁਤ ਪਛਤਾਵਾ ਹੋਇਆ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।